ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਡੀਐਸਪੀ ਦਾ ਵੀਡੀਓ ਅਤੇ ਘਰੋਟਾ ਚੌਂਕੀ ਦੇ ਇੰਚਾਰਜ ਦੀ ਆਡੀਓ ਹੋ ਰਿਹਾ ਵਾਇਰਲ। ਵੀਡੀਓ 'ਚ ਡੀਐਸਪੀ ਪਿੰਡ ਵਿਖੇ ਸਰਪੰਚ ਨੂੰ ਸਪੀਕਰ ਰਾਹੀਂ ਬੋਲ ਰਿਹਾ ਚਿੱਟੇ ਦਾ ਵਪਾਰੀ। ਆਡੀਓ 'ਚ ਚੌਂਕੀ ਇੰਚਾਰਜ ਮੰਗ ਰਿਹਾ ਪੈਸੇ। ਸਰਪੰਚ ਨੇ ਕਿਹਾ ਕਾਂਗਰਸੀ ਸਰਪੰਚ ਹੋਣ ਦਾ ਭੁਗਤ ਰਿਹਾ ਖਮਿਆਜਾ। ਕਾਂਗਰਸ ਦੀ ਸਪੋਕਸਪਰਸਨ ਟੀਨਾ ਚੌਧਰੀ ਆਈ ਸਰਪੰਚ ਦੇ ਹੱਕ 'ਚ, ਕਿਹਾ ਪੁਲਿਸ ਕਰ ਰਹੀ ਧੱਕਾ। ਘਰੋਟਾ ਚੌਂਕੀ ਇੰਚਾਰਜ ਵੱਲੋਂ ਰਿਸ਼ਵਤ ਮੰਗਣ ਦੀ ਆਡੀਓ ਵਾਇਰਲ ਹੋਣ ਤੇ ਪੁਲਿਸ ਆਈ ਹਰਕਤ ਵਿੱਚ, ਏਐਸਆਈ ਤੇ ਕਰਪਸ਼ਨ ਐਕਟ ਦੇ ਤਹਿਤ ਕੀਤਾ ਮਾਮਲਾ ਦਰਜ। ਜ਼ਿਲ੍ਹਾ ਪਠਾਨਕੋਟ ਦੇ ਪਿੰਡ ਜੰਗਲਾ ਵਿਖੇ ਇੱਕ ਏਦਾਂ ਦਾ ਮਾਮਲਾ ਵੇਖਣ ਨੂੰ ਮਿਲਿਆ, ਜਿੱਥੇ ਕਾਂਗਰਸ ਦੇ ਸਰਪੰਚ ਵੱਲੋਂ ਪੁਲਿਸ ਤੇ ਗੰਭੀਰ ਆਰੋਪ ਲਗਾਏ ਗਏ ਨੇ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਉੱਤੇ ਝੂਠਾ ਮਾਮਲਾ ਦਰਜ ਕਰਨ ਦੀ ਪੁਲਿਸ ਵੱਲੋਂ ਧਮਕੀ ਦਿੱਤੀ ਜਾ ਰਹੀ ਹੈ, ਜਿਸ ਦੀ ਆਡੀਓ ਕਲਿੱਪ ਇਹਨਾਂ ਦਿਨੀਂ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੁਲਿਸ ਮੁਲਾਜ਼ਮ ਸਰਪੰਚ ਤੋਂ ਪੈਸੇ ਮੰਗਦਾ ਹੋਇਆ ਸੁਣਾਈ ਦੇ ਰਿਹਾ ਹੈ ਅਤੇ ਡੀਐਸਪੀ ਚੌਂਕ ਵਿੱਚ ਖੜਾ ਹੋ ਕੇ ਸਰਪੰਚ ਨੂੰ ਚਿੱਟੇ ਦਾ ਵਪਾਰੀ ਦੱਸ ਰਿਹਾ ਅਤੇ ਮਾਮਲਾ ਦਰਜ ਕਰਨ ਦੀ ਧਮਕੀ ਵੀ ਦੇ ਰਿਹਾ। ਘਰੋਟਾ ਚੌਂਕੀ ਇੰਚਾਰਜ ਦਾ ਰਿਸ਼ਵਤ ਲੈਣ ਦਾ ਆਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੀ ਹਰਕਤ ਦੇ ਵਿੱਚ ਆਈ ਅਤੇ ਏਐਸਆਈ ਤੇ ਕਰਪਸ਼ਨ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।
ਅੱਜ ਇੱਕ ਆਡੀਓ ਏਐਸਆਈ ਤਰਸੇਮ ਲਾਲ, ਜੋ ਕਿ ਸਾਬਕਾ ਚੌਂਕੀ ਇੰਚਾਰਜ ਘਰੋਟਾ ਲੱਗਾ ਸੀ, ਉਸ ਦੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਸੁਤੰਤਰ ਭੰਡਾਰੀ ਨਾਂ ਦੇ ਵਿਅਕਤੀ ਨਾਲ ਰਿਸ਼ਵਤ ਦੇ ਪੈਸਿਆਂ ਦੇ ਲੈਣ ਦੇਣ ਬਾਰੇ ਗੱਲਬਾਤ ਕਰ ਰਿਹਾ ਸੀ ਔਰ ਉਸ ਚੀਜ਼ ਨੂੰ ਅਸੀਂ ਆਧਾਰ ਬਣਾ ਕੇ ਉਸ ਦੇ ਖਿਲਾਫ ਕਰਪਸ਼ਨ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ ਔਰ ਇਸ ਮੁਕੱਦਮੇ ਦੀ ਜਿਹੜੀ ਤਫਤੀਸ਼ ਆ, ਉਹ ਡੀਐਸਪੀ ਸ਼੍ਰੀ ਦਲਜੀਤ ਸਿੰਘ ਅਮਲ ਵਿੱਚ ਲਿਆ ਰਹੇ ਨੇ। ਪਰ ਇਸ ਚੀਜ਼ ਨੂੰ ਨਾਲ ਦੇ ਨਾਲ ਅਸੀਂ ਉਹਨੂੰ ਮੁਅੱਤਲ ਵੀ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਜਿਹੜੀ ਉਸ ਦੇ ਖਿਲਾਫ ਚੱਲ ਰਹੀ ਹੈ। ਔਰ ਇਸ ਦੇ ਨਾਲ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਕਿੰਨਾਂ ਚੀਜ਼ਾਂ, ਕਿੰਨਾਂ ਕਾਰਨਾਂ ਕਰਕੇ ਉਹ ਜਿਹੜਾ ਉਹ ਪੈਸਿਆਂ ਦੀ ਮੰਗ ਕਰ ਰਿਹਾ ਸੀਗਾ, ਉਹ ਕੀ ਕਾਰਨ ਸੀ।